ਝੋਨਾ ਲੱਗੇ ਨੂੰ ਵੀਹ ਦਿਨ ਹੋ ਗਏ, ਝੋਨਾ ਅੜਿਆ ਖੜ੍ਹਾ, ਫਟਾਰਾ ਨਹੀਂ ਕਰਦਾ, ਜਦ ਕਿ ਸਭ ਕੁਝ ਝੋਨੇ ਵਿੱਚ ਪਾ ਦਿੱਤਾ। ਬਿਜਾਈ ਵਕਤ ਜਿਹੜੀਆਂ ਖਾਦਾਂ ਆਪਾਂ ਪਾਉਂਦੇ ਹਾਂ, ਡੀ ਏ ਪੀ, ਜ਼ਿੰਕ, ਪੋਟਾਸ ਆਦਿ ਸਭ ਕੁਝ ਪਾ ਦਿੱਤਾ, ਯੂਰੀਏ ਦੀ ਦੂਜੀ ਕਿਸ਼ਤ ਵੀ ਪਾ ਦਿੱਤੀ, ਪਰ ਝੋਨਾ ਤੀਲਾ ਤੀਲਾ ਜਿਹਾ ਖੜ੍ਹਾ ਦਿਖਾਈ ਦਿੰਦਾ। ਝੋਨਾ ਤੁਰ ਨਹੀਂ ਰਿਹਾ, ਬੂਝਾ ਨਹੀਂ ਕਰ ਰਿਹਾ, ਜਦ ਕਿ ਵੀਹ ਦਿਨ ਵਿੱਚ ਤਾਂ ਝੋਨਾ ਚਾਰ ਚਾਰ ਪੰਜ ਪੰਜ ਟਿੱਲਰ ਬਣਾ ਲੈਂਦਾ। ਇਸ ਤਰ੍ਹਾਂ ਦੀ ਪ੍ਰੋਬਲਮ ਬਹੁਤ ਸਾਰੇ ਕਿਸਾਨਾਂ ਦੇ ਨਾਲ ਆ ਰਹੀ ਹੈ। ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਕਿਸਾਨ ਬਾਜ਼ਾਰ ਦੇ ਵੱਲ, ਡੀਲਰਾਂ ਵੱਲ ਭੱਜਦੇ ਨੇ ਅਤੇ ਡੀਲਰ ਵੀ ਅੱਗੋਂ ਤਿਆਰ ਹੀ ਬੈਠੇ ਨੇ, ਕਿਉਂਕਿ ਉਹਨਾਂ ਨੇ ਆਪਣਾ ਸਮਾਨ ਵੇਚਣਾ ਹੈ ਅਤੇ ਫਿਰ ਖੇਹ ਸੁਆਹ ਦਾ ਬੰਡਲ ਜ਼ਿਮੀਂਦਾਰ ਨੂੰ ਚੁਕਾ ਦਿੰਦੇ ਨੇ। ਡੀਲਰ ਵੀ ਖੁਸ਼ ਅਤੇ ਕਿਸਾਨ ਵੀ ਖੁਸ਼, ਕਿਉਂਕਿ ਡੀਲਰ ਦਾ ਸਮਾਨ ਵਿਕ ਗਿਆ, ਉਹਨੇ ਤਾਂ ਖੁਸ਼ ਹੋਣਾ ਹੀ ਹੋਣਾ, ਅਤੇ ਕਿਸਾਨ ਨੂੰ ਲੱਗਦਾ ਵੀ ਹੁਣ ਉਹਦੀ ਜਿਹੜੀ ਫਸਲ ਆ ਉਹ ਹਰੀ ਭਰੀ ਹੋ ਜੂਗੀ। ਪਰ ਜਿਹੜਾ ਕੁਝ ਹੋਣਾ ਹੈ ਉਹ ਤਾਂ ਕਿਸਾਨ ਨੂੰ ਵੀ ਬਾਅਦ ਵਿੱਚ ਹੀ ਪਤਾ ਚੱਲਦਾ। ਇਹ ਨਹੀਂ ਹੈਗਾ ਵੀ ਸਾਰੇ ਡੀਲਰ ਮਾੜੇ ਨੇ, ਸਾਰੇ ਡੀਲਰ ਮਾੜੇ ਨਹੀਂ ਹੈਗੇ, ਕੁਝ ਚੰਗੇ ਵੀ ਨੇ ਜਿਹੜੇ ਕਿਸਾਨ ਨੂੰ ਵਧੀਆ ਰਾਏ ਦਿੰਦੇ ਨੇ, ਨਜਾਇਜ਼ ਖਰਚੇ ਤੋਂ ਬਚਣ ਦੀ ਸਲਾਹ ਦਿੰਦੇ ਨੇ। ਪਰ ਕਾਫੀ ਸਾਰੇ ਲਾਲਚੀ ਡੀਲਰ ਹੈਗੇ ਨੇ ਜਿਹੜੇ ਮੌਕੇ ਦਾ ਫਾਇਦਾ ਉਠਾਉਂਦੇ ਨੇ। ਉਹਨਾਂ ਤੋਂ ਬਚਣ ਦੀ ਲੋੜ ਆ, ਆਪਾਂ ਨੂੰ ਸਮਝ ਵਰਤਣ ਦੀ ਲੋੜ ਹੈ, ਸਿਆਣਪ ਵਰਤਣ ਦੀ ਲੋੜ ਹੈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਝੋਨਾ ਤੁਹਾਡਾ ਚੱਲ ਨਹੀਂ ਰਿਹਾ, ਝੋਨਾ ਖੜ੍ਹਾ ਹੈ, ਤਾਂ ਇਹ ਵੀਡੀਓ ਧਿਆਨ ਨਾਲ ਦੇਖਿਓ। ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਦੋਸਤੋ, ਦੋ ਤਿੰਨ ਕਾਰਨ ਹੁੰਦੇ ਨੇ ਝੋਨਾ ਨਾ ਚੱਲਣ ਦੇ, ਜਿਨ੍ਹਾਂ ਕਰਕੇ ਝੋਨਾ ਰੁਕ ਜਾਂਦਾ, ਪੰਦਰਾਂ ਵੀਹ ਦਿਨ ਤੱਕ ਝੋਨਾ ਚੱਲਦਾ ਨਹੀਂ। ਸਭ ਤੋਂ ਪਹਿਲਾ ਜਿਹੜਾ ਕਾਰਨ ਹੋ ਸਕਦਾ, ਝੋਨਾ ਲਗਾਉਣ ਵੇਲੇ ਮਜ਼ਦੂਰਾਂ ਦੇ ਵੱਲੋਂ ਝੋਨਾ ਡੂੰਘਾ ਲਗਾ ਦਿੱਤਾ ਜਾਂਦਾ, ਜਿਸ ਕਰਕੇ ਜਿਹੜੀ ਝੋਨੇ ਦੀ ਜੜ੍ਹ ਉਹ ਕਾਫੀ ਡੂੰਘੀ ਹੋਣ ਕਰਕੇ ਬੂਟਾ ਰੁਕ ਜਾਂਦਾ, ਕਿਉਂਕਿ ਡੂੰਘੀ ਜੜ੍ਹ ਹੋਣ ਕਰਕੇ ਜ਼ਮੀਨ ਦੇ ਵਿੱਚੋਂ ਬੂਟਾ ਜਿਹੜੇ ਜ਼ਰੂਰੀ ਤੱਤ ਨੇ ਉਹ ਲੈ ਨਹੀਂ ਸਕਦਾ, ਆਕਸੀਜਨ ਦੀ ਅਣਹੋਂਦ ਹੋ ਜਾਂਦੀ ਹੈ, ਇਸ ਕਰਕੇ ਬੂਟਾ ਰੁਕ ਜਾਂਦਾ। ਭਾਵੇਂ ਜ਼ਮੀਨ ਦੇ ਵਿੱਚ ਆਪਾਂ ਸਾਰੀਆਂ ਖਾਦਾਂ ਪਾਈਆਂ ਹੋਣ, ਪਰ ਖਾਦਾਂ ਬੂਟੇ ਦੀ ਪਹੁੰਚ ਤੋਂ ਪਰੇ ਹੋ ਜਾਂਦੀਆਂ ਨੇ, ਇਸ ਕਰਕੇ ਬੂਟਾ ਉਹ ਖਾਦਾਂ ਨੂੰ ਵਰਤ ਨਹੀਂ ਸਕਦਾ। ਇਸ ਲਈ ਬੂਟਾ ਫਿਰ ਕੀ ਕਰਦਾ ਹੈ, ਜੜ੍ਹਾਂ ਦੇ ਨਵੀਆਂ ਜੜ੍ਹਾਂ ਸਤ੍ਹਾ ਦੇ ਬਰਾਬਰ, ਜ਼ਮੀਨ ਦੇ ਬਰਾਬਰ ਆ ਕੇ ਬਣਾਉਣੀਆਂ ਸ਼ੁਰੂ ਕਰਦਾ ਹੈ। ਉਹਨਾਂ ਨਵਾਂ ਨਵੀਆਂ ਜੜ੍ਹਾਂ ਦੇ ਰਾਹੀਂ ਬੂਟਾ ਖੁਰਾਕ ਲੈਂਦਾ ਹੈ। ਹੁਣ ਨਵੀਆਂ ਜੜ੍ਹਾਂ ਬਣਨ ਦੇ ਵਿੱਚ ਦਸ ਪੰਦਰਾਂ ਦਿਨ ਲੱਗ ਜਾਂਦੇ ਨੇ, ਇਸ ਕਰਕੇ ਪੰਦਰਾਂ ਵੀਹ ਦਿਨ ਤੱਕ ਬੂਟੇ ਦਾ ਵਾਧਾ ਰੁਕ ਜਾਂਦਾ।
ਹੁਣ ਤੁਸੀਂ ਡੂੰਘੇ ਲੱਗੇ ਬੂਟੇ ਨੂੰ ਜਿੰਨਾ ਮਰਜ਼ੀ ਉੱਪਰੋਂ ਪਾਈ ਜਾਓ, ਬੂਟਾ ਚੱਲ ਨਹੀਂ ਸਕਦਾ ਜਿੰਨਾ ਚਿਰ ਤੱਕ ਬੂਟਾ ਨਵੀਆਂ ਜੜ੍ਹਾਂ ਬਣਾ ਕੇ ਉਹਨਾਂ ਦੇ ਰਾਹੀਂ ਖੁਰਾਕ ਨਹੀਂ ਲੈਣ ਲੱਗਦਾ। ਇਸ ਦਾ ਕੋਈ ਇਲਾਜ ਵੀ ਨਹੀਂ, ਕਿਉਂਕਿ ਇੱਕ ਵਾਰ ਝੋਨਾ ਡੂੰਘਾ ਲੱਗ ਗਿਆ ਨਾ, ਫਿਰ ਉਹਨੂੰ ਪੰਦਰਾਂ ਵੀਹ ਦਿਨ ਲੱਗਣਗੇ ਹੀ ਲੱਗਣਗੇ। ਜੋ ਮਰਜ਼ੀ ਪਾਈ ਜਾਓ, ਉਹਦੇ 'ਤੇ ਆਪਾਂ ਨੂੰ ਕੋਈ ਫਾਇਦਾ ਨਹੀਂ ਫਜ਼ੂਲ ਖਰਚੀ ਕਰਨ ਦਾ। ਕਈ ਕਿਸਾਨ ਅਜਿਹੀ ਹਾਲਤ ਵਿੱਚ ਯੂਰੀਏ ਵਿੱਚ ਰਲਾ ਰਲਾ ਕੇ ਕਈ ਪ੍ਰੋਡਕਟ ਵਰਤਦੇ ਨੇ, ਜਿਨ੍ਹਾਂ ਦਾ ਕਿ ਡੱਕਾ ਵੀ ਫਾਇਦਾ ਨਹੀਂ ਹੋਣਾ। ਇਸ ਲਈ ਇਸ ਤਰ੍ਹਾਂ ਫਜ਼ੂਲ ਖਰਚੀ ਤੋਂ ਬਚਣ ਦਾ ਹੀ ਫਾਇਦਾ ਹੈ, ਕੋਈ ਫਾਇਦਾ ਨਹੀਂ ਫਜ਼ੂਲ ਖਰਚਾ ਕਰਨ ਦਾ। ਦਸ ਪੰਦਰਾਂ ਦਿਨ ਹੁਣ ਲੱਗਣੇ ਹੀ ਲੱਗਣੇ ਨੇ ਬੂਟਾ ਚੱਲਣ ਦੇ ਵਾਸਤੇ। ਜਦੋਂ ਦਸ ਪੰਦਰਾਂ ਦਿਨ ਬਾਅਦ ਜੜ੍ਹਾਂ ਬਣ ਜਾਂਦੇ ਨੇ, ਬੂਟਾ ਆਪਣੇ ਆਪ ਚੱਲ ਪੈਂਦਾ ਹੈ। ਅਤੇ ਕਈ ਵਾਰੀ ਕੀ ਹੁੰਦਾ, ਡੂੰਘਾ ਬੂਟਾ ਵੀ ਨਹੀਂ ਲੱਗਿਆ ਹੁੰਦਾ, ਸਭ ਕੁਝ ਠੀਕ ਹੈ, ਫਿਰ ਵੀ ਬੂਟਾ ਚੱਲਦਾ ਨਹੀਂ। ਇਸ ਦਾ ਕਾਰਨ ਜ਼ਿਆਦਾ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ ਜਦੋਂ ਕਾਫੀ ਜ਼ਿਆਦਾ ਗਰਮੀ ਪੈਂਦੀ ਹੈ, ਕਿਉਂਕਿ ਜਿਵੇਂ ਆਪਾਂ ਦੇਖਿਆ ਪੰਦਰਾਂ ਵੀਹ ਜੂਨ, ਪੰਦਰਾਂ ਜੂਨ ਤੋਂ ਝੋਨੇ ਦੀ ਲਵਾਈ ਜ਼ਿਆਦਾ ਏਰੀਏ 'ਚ ਸ਼ੁਰੂ ਹੋ ਗਈ ਸੀ, ਉਸ ਵੇਲੇ ਗਰਮੀ ਬਹੁਤ ਜ਼ਿਆਦਾ ਸੀ, ਟੈਂਪਰੇਚਰ ਬਹੁਤ ਜ਼ਿਆਦਾ ਸੀਗੇ। ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਬੂਟਾ ਹੀਟ ਸਟਰੈਸ ਦੇ ਵਿੱਚ ਆ ਜਾਂਦਾ ਅਤੇ ਪਾਣੀ ਬਹੁਤ ਜ਼ਿਆਦਾ ਗਰਮ ਹੋ ਜਾਂਦਾ, ਬੂਟੇ ਦਾ ਵਾਧਾ ਰੁਕ ਜਾਂਦਾ। ਉਦੋਂ ਬੂਟਾ ਫਿਰ ਆਪਣੇ ਆਪ ਨੂੰ ਸੰਭਾਲਣ 'ਤੇ ਜ਼ੋਰ ਲਾ ਦਿੰਦਾ ਅਤੇ ਬੂਟੇ ਦਾ ਜਿਹੜਾ ਵਾਧਾ ਰੁਕ ਜਾਂਦਾ। ਪਰ ਜਿਵੇਂ ਹੀ ਬਾਰਿਸ਼ ਵਗੈਰਾ ਹੁੰਦੀ ਹੈ, ਮੌਸਮ ਠੀਕ ਹੋ ਜਾਂਦਾ, ਬੂਟੇ ਦਾ ਵਾਧਾ ਸ਼ੁਰੂ ਹੋ ਜਾਂਦਾ ਆਪਣੇ ਆਪ। ਇਹਦੇ ਵਾਸਤੇ ਆਪਾਂ ਨੂੰ ਕੁਛ ਜ਼ਿਆਦਾ ਕਰਨ ਦੀ ਲੋੜ ਨਹੀਂ ਹੁੰਦੀ। ਜਿੰਨੇ ਮਰਜ਼ੀ ਫਲ ਫੂਲ ਆਪਾਂ ਖਰਚੀ ਕਰਨੀ, ਉਹ ਆਪਣੀ ਮਰਜ਼ੀ ਹੈ। ਆਮ ਕਰਕੇ ਸ਼ੁਰੂਆਤੀ ਦਿਨਾਂ 'ਚ ਇਹ ਹੁੰਦਾ, ਜਦੋਂ ਮੌਸਮ ਬਹੁਤ ਜ਼ਿਆਦਾ ਗਰਮ ਹੁੰਦਾ। ਹੁਣ ਕਈ ਵਾਰੀ ਕੀ ਹੁੰਦਾ, ਜੜ੍ਹਾਂ ਦੀ ਡੂੰਘਾਈ ਵੀ ਠੀਕ ਹੁੰਦੀ ਹੈ, ਪੂਰੀ ਖਾਦ ਖੁਰਾਕ ਡੀ ਏ ਪੀ ਵੀ ਆਪਾਂ ਪਾਈ ਹੈ, ਪੋਟਾਸ਼ ਵੀ ਵਰਤੀ ਹੈ, ਜ਼ਿੰਕ ਵਗੈਰਾ ਪੂਰੀ ਹਰ ਤਰ੍ਹਾਂ ਦੀ ਖੁਰਾਕ ਪਾਈ ਹੈ, ਮੌਸਮ ਵੀ ਠੀਕ ਆ, ਪਰ ਬੂਟਾ ਫਿਰ ਵੀ ਫੁਟਾਰਾ ਨਹੀਂ ਕਰਦਾ। ਫਿਰ ਇਸ ਦਾ ਕੀ ਕਾਰਨ ਹੋ ਸਕਦਾ? ਜੇਕਰ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਤਾਂ ਜ਼ਮੀਨ ਦੇ ਵਿੱਚ ਇੱਕ ਜ਼ਰੂਰੀ ਤੱਤ ਜਿਸ ਨੂੰ ਮੈਗਨੀਸ਼ੀਅਮ ਸਲਫੇਟ ਕਹਿੰਦੇ ਆ, ਉਹ ਤੱਤ ਦੀ ਘਾਟ ਆ ਜਾਂਦੀ ਹੈ। ਇਸ ਤੱਤ ਦੀ ਘਾਟ ਕਾਰਨ ਜ਼ਮੀਨ ਦੇ ਵਿੱਚੋਂ ਬੂਟਾ ਜ਼ਰੂਰੀ ਤੱਤ ਨਹੀਂ ਲੈ ਸਕਦਾ। ਮੈਗਨੀਸ਼ੀਅਮ ਸਲਫੇਟ ਆ ਜਿਹੜਾ ਦੂਸਰੇ ਜ਼ਰੂਰੀ ਤੱਤਾਂ ਨੂੰ ਬੂਟੇ ਦੀ ਪਹੁੰਚ ਦੇ ਵਿੱਚ ਕਰਨ ਦਾ ਕੰਮ ਕਰਦਾ, ਕਿਉਂਕਿ ਇੱਕ ਵਾਹਕ ਵਾਹਨ ਦਾ ਕੰਮ ਕਰਦਾ ਹੈ। ਜਿੰਨੇ ਜਿਹੜੇ ਜ਼ਰੂਰੀ ਤੱਤ ਬੂਟੇ ਨੂੰ ਚਾਹੀਦੇ ਨੇ, ਉਹ ਮੈਗਨੀਸ਼ੀਅਮ ਸਲਫੇਟ ਉਹਨਾਂ ਤੱਕ ਪਹੁੰਚਾਉਂਦਾ, ਬੂਟੇ ਦੀਆਂ ਜੜ੍ਹਾਂ ਤੱਕ ਪਹੁੰਚਾਉਂਦਾ, ਬੂਟੇ ਨੂੰ ਵਰਤੋਂ ਯੋਗ ਬਣਾਉਂਦਾ ਉਹਨਾਂ ਤੱਤਾਂ ਨੂੰ। ਸੋ ਇਹਦੀ ਅਣਹੋਂਦ ਦੇ ਵਿੱਚ ਜੇ ਜ਼ਮੀਨ ਦੇ ਵਿੱਚ ਆਪਣਾ ਮੈਗਨੀਸ਼ੀਅਮ ਸਲਫੇਟ ਘੱਟ ਗਿਆ, ਤਾਂ ਜਿੰਨੇ ਮਰਜ਼ੀ ਤੱਤ ਆਪਾਂ ਜ਼ਮੀਨ ਦੇ ਵਿੱਚ ਪਾਈ ਜਾਈਏ, ਬੂਟਾ ਇਹਨਾਂ ਤੱਤਾਂ ਨੂੰ ਵਰਤ ਨਹੀਂ ਸਕਦਾ, ਕਿਉਂਕਿ ਮੈਗਨੀਸ਼ੀਅਮ ਸਲਫੇਟ ਹੀ ਹੈ ਇੱਕ ਜਿਹਦੇ ਰਾਹੀਂ ਬੂਟਾ ਇਹਨਾਂ ਤੱਤਾਂ ਨੂੰ ਸਾਰਿਆਂ ਨੂੰ ਵਰਤ ਸਕਦਾ। ਇਸ ਕਰਕੇ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੋਣ ਕਰਕੇ ਬੂਟੇ ਦਾ ਵਾਧਾ ਰੁਕ ਜਾਂਦਾ ਅਤੇ ਬੂਟਾ ਤੀਲਾ ਤੀਲਾ ਜਿਹਾ ਖੜ੍ਹਾ ਦਿਖਾਈ ਦਿੰਦਾ।
ਪਹਿਲਾਂ ਇਸ ਤਰ੍ਹਾਂ ਦੀ ਪ੍ਰੋਬਲਮ ਜ਼ਿਆਦਾ ਦਿਖਾਈ ਨਹੀਂ ਸੀ ਦਿੰਦੀ, ਪਰ ਹੁਣ ਜ਼ਮੀਨਾਂ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਦੀ ਘਾਟ ਆਉਣੀ ਸ਼ੁਰੂ ਹੋ ਗਈ, ਇਸ ਕਰਕੇ ਪ੍ਰੋਬਲਮ ਵੀ ਆਉਣੀ ਸ਼ੁਰੂ ਹੋ ਗਈ। ਇੱਕ ਗੱਲ ਧਿਆਨ ਦੇਣ ਵਾਲੀ ਹੈ, ਮੈਗਨੀਜ਼ ਅਤੇ ਮੈਗਨੀਸ਼ੀਅਮ ਸਲਫੇਟ ਦੋਹਾਂ ਵਿੱਚ ਬਹੁਤ ਫਰਕ ਹੁੰਦਾ। ਮੈਗਨੀਜ਼ ਜਿਹੜਾ ਆਪਾਂ ਉਹ ਕਣਕ 'ਚ ਵਰਤਦੇ ਹਾਂ, ਆਪਾਂ ਜਿਹੜੀ ਅੱਜ ਕੱਲ੍ਹ ਆਪਾਂ ਨੂੰ ਜ਼ਰੂਰਤ ਹੈ ਇੱਥੇ ਮੈਗਨੀਸ਼ੀਅਮ ਸਲਫੇਟ ਦੀ ਜ਼ਰੂਰਤ ਹੈ। ਬਾਜ਼ਾਰ ਦੇ ਵਿੱਚੋਂ ਦੋ ਤਰ੍ਹਾਂ ਦਾ ਮੈਗਨੀਸ਼ੀਅਮ ਸਲਫੇਟ ਮਿਲਦਾ, ਇੱਕ ਤਾਂ ਜਿਹੜਾ ਆਪਾਂ ਜ਼ਮੀਨ ਦੇ ਵਿੱਚ ਪਾਉਂਦੇ ਹਾਂ, ਇੱਕ ਸਪਰੇਅ ਵਾਲਾ ਵੀ ਮਿਲਦਾ, ਉਹ ਇੱਕ ਕਿੱਲੋ ਇੱਕ ਏਕੜ ਦੇ ਵਾਸਤੇ ਸਪਰੇਅ ਕੀਤੀ ਜਾਂਦੀ ਹੈ। ਪਰ ਆਪਾਂ ਜਿਹੜਾ ਵਰਤਣਾ ਉਹ ਮੈਗਨੀਸ਼ੀਅਮ ਸਲਫੇਟ, ਉਹ ਜਿਹੜਾ ਜ਼ਮੀਨ ਦੇ ਵਿੱਚ ਪਾਈਏ ਆਪਾਂ, ਉਹ ਦਸ ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤਿਆ ਜਾਂਦਾ। ਯੂਰੀਏ ਵਿੱਚ ਰਲਾ ਕੇ ਉਹਦਾ ਆਪਾਂ ਛਿੱਟਾ ਮਾਰ ਸਕਦੇ ਹਾਂ। ਬਾਜ਼ਾਰ ਦੇ ਵਿੱਚ ਜਦੋਂ ਕਿਸਾਨ ਮੈਗਨੀਸ਼ੀਅਮ ਸਲਫੇਟ ਡੀਲਰ ਕੋਲ ਲੈਣ ਜਾਂਦੇ ਨੇ, ਕਈ ਵਾਰੀ ਉਹ ਮੈਗਨੀਸ਼ੀਅਮ ਸਲਫੇਟ ਦੀ ਥਾਂ 'ਤੇ ਹੋਰ ਵੱਖ ਵੱਖ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰਦੇ ਨੇ, ਤੱਤਾਂ ਵਾਲੀਆਂ ਸਪਰੇਆਂ ਦਿੰਦੇ ਨੇ। ਉਹ ਕਹਿੰਦੇ ਇਹਦੇ ਵਿੱਚ ਹੀ ਮੈਗਨੀਸ਼ੀਅਮ ਸਲਫੇਟ ਹੈਗਾ, ਹੋਰ ਵੀ ਤੱਤ ਨੇ, ਪਰ ਉਹਦੇ ਵਿੱਚ ਮੈਗਨੀਸ਼ੀਅਮ ਸਲਫੇਟ ਬਹੁਤ ਥੋੜ੍ਹਾ ਹੁੰਦਾ, ਉਹਦੇ ਨਾਲ ਗੱਲ ਨਹੀਂ ਬਣਦੀ। ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਤੱਤ ਬਾਜ਼ਾਰ 'ਚੋਂ ਲੈ ਕੇ ਉਹਦਾ ਪਾਉਣ ਦਾ ਕੋਈ ਫਾਇਦਾ ਨਹੀਂ। ਮਿੱਟੀ ਦੇ ਵਿੱਚ ਪਾਉਣ ਵਾਲਾ ਜਿਹੜਾ ਮੈਗਨੀਸ਼ੀਅਮ ਸਲਫੇਟ ਹੈ, ਦੋ ਕਿੱਲੋ ਤੋਂ ਲੈ ਕੇ ਪੱਚੀ ਕਿੱਲੋ ਦੀ ਪੈਕਿੰਗ ਦੇ ਵਿੱਚ ਮਿਲਦਾ, ਜ਼ਿਆਦਾ ਮਹਿੰਗਾ ਨਹੀਂ ਹੈਗਾ, ਪੱਚੀ ਰੁਪਏ ਤੋਂ ਲੈ ਕੇ ਤੀਹ ਕੁ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਂਦਾ। ਇਫਕੋ ਦਾ ਆਉਂਦਾ, ਸਸਤਾ ਹੈ, ਇਫਕੋ ਦੇ ਸਟੋਰਾਂ ਤੋਂ ਮਿਲ ਜਾਂਦਾ ਇਹ। ਹੋਰ ਵੀ ਕਈ ਕੰਪਨੀਆਂ ਨੇ ਪ੍ਰਾਈਵੇਟ, ਜਿਵੇਂ ਮਹਾਧਨ ਦਾ ਆਉਂਦਾ, ਇਹ ਵੀ ਆਪਾਂ ਲੈ ਕੇ ਪਾ ਸਕਦਾ। ਜਿਹੜਾ ਵੀ ਆਪਾਂ ਨੂੰ ਮਿਲਦਾ, ਠੀਕ ਰੇਟ 'ਤੇ ਮਿਲਦਾ, ਉਹ ਲੈ ਕੇ ਉਹਦਾ ਛਿੱਟਾ ਮਾਰ ਦਿਓ। ਯੂਰੀਆ ਦੇ ਵਿੱਚ ਰਲਾ ਕੇ ਆਪਾਂ ਉਹਦਾ ਛਿੱਟਾ ਮਾਰ ਦੇਣਾ, ਜਿਹੜਾ ਝੋਨਾ ਫਿਰ ਆਪਣਾ ਆਪਣੇ ਆਪ ਫੁੱਟੋ ਫੋਟ ਕਰਨੀ ਸ਼ੁਰੂ ਕਰ ਦਿੰਦਾ, ਕਿਉਂਕਿ ਉਹਨੂੰ ਪੂਰੇ ਤੱਤ ਮਿਲ ਜਾਂਦੇ ਨੇ। ਜੇ ਹੁਣ ਤੱਕ ਨਹੀਂ ਪਾਇਆ ਗਿਆ, ਆਪਾਂ ਨੂੰ ਇਹ ਪ੍ਰੋਬਲਮ ਹੈਗੀ, ਆਪਾਂ ਦੂਸਰੇ ਯੂਰੀਏ ਦੇ ਵਿੱਚ ਰਲਾ ਕੇ ਇਹਦਾ ਛਿੱਟਾ ਮਾਰ ਦਿਓ, ਜਾਂ ਤੀਸਰੇ ਜੋ ਤੀਜਾ ਯੂਰੀਆ ਪਾਉਣਾ, ਜੇ ਦੂਜੇ 'ਚ ਵੀ ਨਹੀਂ ਪਾ ਸਕੇ, ਤੀਜੇ ਯੂਰੀਏ 'ਚ ਇਹਦਾ ਆਪਾਂ ਪਾ ਕੇ ਛਿੱਟਾ ਮਾਰ ਸਕਦੇ ਹਾਂ। ਕਿਉਂਕਿ ਕਈ ਥਾਂ 'ਤੇ ਝੋਨਾ ਪੀਲਾ ਪੀਲਾ ਜਿਹਾ ਦਿਖਾਈ ਦਿੰਦਾ, ਉੱਥੇ ਸਾਰੀਆਂ ਚੀਜ਼ਾਂ ਆਪਾਂ ਵਰਤ ਵਰਤ ਦੇਖ ਲੈਂਦੇ ਹਾਂ, ਅਸਲ ਵਿੱਚ ਉੱਥੇ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੁੰਦੀ ਹੈ। ਸੋ ਜੇਕਰ ਆਪਾਂ ਮੈਗਨੀਸ਼ੀਅਮ ਸਲਫੇਟ ਯੂਰੀਏ 'ਚ ਪਾ ਕੇ ਛਿੱਟਾ ਮਾਰ ਦਈਏ ਤਾਂ ਝੋਨਾ ਠੀਕ ਹੋ ਜਾਂਦਾ, ਹਰਾ ਭਰਾ ਹੋ ਜਾਂਦਾ, ਬੂਝਾ ਕਰਨਾ ਸ਼ੁਰੂ ਕਰ ਦਿੰਦਾ, ਝਾੜ ਦੇ ਵਿੱਚ ਵੀ ਵਾਧਾ ਹੁੰਦਾ। ਸੋ ਦੋਸਤੋ, ਇਹ ਤਿੰਨੇ ਕਾਰਨ ਨੇ ਜਿਨ੍ਹਾਂ ਕਰਕੇ ਝੋਨਾ ਆਪਣਾ ਰੁਕ ਜਾਂਦਾ। ਇਹਨਾਂ ਇਹਨਾਂ ਦੇ ਵਿੱਚੋਂ ਆਪਾਂ ਨੂੰ ਜ਼ਿਆਦਾ ਕੋਈ ਫਜ਼ੂਲ ਖਰਚੀ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਦੋ ਜਿਹੜੇ ਪਹਿਲੇ ਕਾਰਨ ਨੇ, ਜਿਹੜੇ ਇੱਕ ਜੜ੍ਹ ਡੂੰਘੀ ਲੱਗ ਗਈ ਜਾਂ ਹੀਟ ਸਟਰੈਸ ਕਰਕੇ ਝੋਨਾ ਰੁਕਦਾ, ਇਹ ਤਾਂ ਨੋਰਮਲ ਗੱਲ ਆ, ਇਹ ਤਾਂ ਦਸ ਪੰਦਰਾਂ ਦਿਨ ਲੱਗਣੇ ਨੇ, ਉਹ ਤੋਂ ਬਾਅਦ ਆਪਣੇ ਆਪ ਠੀਕ ਹੋ ਜਾਂਦਾ। ਪਰ ਜੇਕਰ ਖੇਤ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੈਗੀ ਆ, ਉਹ ਆਪਾਂ ਨੂੰ ਜ਼ਰੂਰ ਮੈਗਨੀਸ਼ੀਅਮ ਸਲਫੇਟ ਪਾਉਣਾ ਪਊ, ਤਾਂ ਠੀਕ ਹੋਊਗਾ ਉਹ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।